ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜ਼ੀ ਸੂਈ ਪਲੂਣ ਝੋਟੀ ਲੈ ਕੇ ਆਏ, ਜੋ ਕਿ ਦੰਦਾਂ 'ਚ ਤਕਰੀਬਨ ਚਾਰ ਦੰਦ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਸਕਰੀਨ ਤੇ ਝੋਟੀ ਨੇ, ਕਿੰਨਵਾਂ ਸੂਆ ਵੀਰੇ?
ਪਹਿਲਾ ਸੂਆ ਭਰਾ, ਚਾਰ ਦੰਦ।
ਪਹਿਲਾ ਸੂਆ, ਦੰਦਾਂ ਚਾਰ ਦੰਦ। ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰੇ?
ਸੂਈ ਹੋ ਗਏ ਭਰਾ ਮੇਰੇ 12 13 ਦਿਨਾਂ ਦੀ।
ਸੂਈ ਨੂੰ ਵੀਰ ਕਹਿੰਦਾ 12 ਕੁ ਦਿਨ ਹੋ ਗਏ ਸੂਈ ਨੂੰ, 12 13 ਦਿਨ ਵੀ ਹੋ ਸਕਦੇ ਨੇ, ਕਿਉਂਕਿ ਵਪਾਰ ਦਾ ਕੰਮ ਆਪਣਾ, ਆਪਣੇ ਕੋਲੇ ਸੂਈ ਸਵਾਈ ਹੋਈ ਆਈ ਹੈ ਵੀਰ ਕਹਿੰਦਾ। ਵੀਰੇ ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮਗਰ ਕੀ ਆ ਭਰਾ?
ਮਗਰ ਕੱਟੀ ਆ।
ਮਗਰ ਵੀਰ ਕਹਿੰਦਾ ਕੱਟੀ ਹੈ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਝੋਟੀ, ਦੰਦਾਂ 'ਚ ਚਾਰ ਦੰਦ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈ ਝੋਟੀ ਦੀ, ਪੈਰਾਂ ਪੂਰਾਂ ਦੀ ਬਿਲਕੁਲ ਐਨ ਸਿੱਧੀ, ਅਗਾੜੀ ਪਿਛਾੜੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਚੰਗੇ ਕੱਦ ਕਾਠ ਵਾਲੀ, ਅਗਲੇ ਸੂਏ ਚੰਗੀ ਮੈਂਹ ਬਣ ਜਾਣਾ ਇਹ ਮੱਝ ਨੇ ਵੀ। ਵੀਰੇ ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾ ਦੇ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਲਾ ਕੇ ਪ੍ਰੋਪਰ ਧਾਰਾਂ ਮਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ।
ਦੇਖ ਲੈ ਬਈ, ਬੱਚਾ ਬੱਚਾ ਚੱਟਦੀ।
ਬੱਚਾ ਚੱਟਦੀ ਤੇ ਬੱਚਾ ਚੁੰਗਦੀ ਆ।
ਬੱਚਾ ਨਹੀਂ ਚੱਟਦੀ, ਐ ਨਹੀਂ ਹੁੰਦਾ।
ਆਹ ਦੇਖ ਸਕਦੇ ਹੋ ਦੋਸਤੋ। ਵੀਰੇ ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਤੂੰ 7-8 ਕਿਲੋ ਭਰਾ।
7-8 ਕਿਲੋ ਦੁੱਧ ਹੈਗਾ। ਮਗਰ ਕੱਟੀ ਹੈ ਭਰਾ? ਮਗਰ ਕੱਟੀ, 7-8 ਕਿਲੋ ਦੁੱਧ ਹਾਜ਼ਰ ਹੈ।
ਉਹਦਾ ਕਹਿੰਦਾ 10 ਕਿਲੋ, ਆਪਾਂ 2 ਕਿਲੋ ਘੱਟ ਹੀ ਦੱਸ ਭਰਾ।
ਵੀਰ ਕਹਿੰਦਾ ਆਪਾਂ ਲਈ ਆ ਮੰਡੀਓਂ, ਮਾਲਕਾਂ ਨੇ ਤਾਂ 10 ਕਿਹਾ ਪਰ ਆਪਾਂ 8 ਕਹਿ ਕੇ ਦੇਵਾਂਗੇ। ਚੰਗੀ ਜਾਤ ਕੁਆਲਿਟੀ ਵਾਲੀ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ, ਸਿੱਧੀ, ਪੈਰਾਂ ਪੂਰਾਂ ਦੀ ਬਿਲਕੁਲ ਮਜ਼ਬੂਤ। ਦੇਖ ਸਕਦੇ ਹੋ ਬੱਚਾ ਚੱਟਦੀ ਆ ਦੋਸਤੋ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ। ਤਾਂ ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਝੋਟੀ ਹੈ ਦੋਸਤੋ, ਨਾ ਔਲ ਨਾ ਕੋਈ ਫੌਲ, ਬਿਲਕੁਲ ਐਨ 8 ਕਿਲੋ ਦੁੱਧ ਵੀਰ ਕਹਿੰਦਾ ਕੰਡੇ ਵਾਲਾ ਹਾਜ਼ਰ ਹੈ, ਬੱਚਾ ਚੱਟਦੀ, ਮਗਰ ਕੱਟੀ। ਆਹ ਦੇਖ ਸਕਦੇ ਹੋ ਦੋਸਤੋ, ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਚਬਾਈ ਚਬੂਈ ਦੀ ਵੀਰੇ ਪੋਲੀ ਹੈ ਵੀਰੇ ਚਬਾਈ ਦੀ?
ਨਾ, ਰੂੰ ਵਰਗੀ ਆ ਭਰਾ।
ਚਬਾਈ ਦੀ ਵੀਰ ਕਹਿੰਦਾ ਪੋਲੀ ਹੈਗੀ। ਵੀਰੇ ਮਗਰ ਲੈ ਜੀ ਮਾਰ ਦੇ। ਧਾਰਾਂ ਧੂਰਾਂ ਦੀ ਬਿਲਕੁਲ ਸਾਫ਼।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ। ਵੀਰੇ, ਰੇਟ ਕੀ ਹੋਊਗਾ ਵਾਜਬ ਇਹਦਾ?
ਰੇਟ ਤਾਂ ਜਿੰਨਾ ਮਰਜ਼ੀ ਕਰੀ ਦਾ, ਹਾਂ ਨਾ 85,000 ਦੀ ਦਵਾਂਗੇ ਯਾਰ।
ਮੁੱਲ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਹਾਂ ਨਾ 85,000 ਦੀ ਹੋਊ। ਘਰੇ ਆਏ ਬੰਦਾ ਮਾਨਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਦੋ ਟਾਈਮ ਨਿਰਖ ਪਰਖਾ ਕਰਕੇ ਤਸੱਲੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਖੋਲ, ਇੱਥੇ ਖੜੀ ਰਹਿਣ ਦੇ, ਚੋਈ ਚੱਲ ਇੱਕ ਮਿੰਟ।